ਵਾਹ ਜੀ ਵਾਹ, ਸ਼ਾਨਦਾਰ।
ਆਓ ਜੀ, ਆਓ ਜੀ, ਖਾਣਾ ਖਾਓ।
ਹਾਂਜੀ।
ਬਹੁਤ ਵਧੀਆ ਖਾਣਾ ਬਣਿਆ।
ਉਹ ਖਾਣਾ ਤਾਂ ਠੀਕ ਹੈ ਜੀ, ਆਹ ਦੱਸੋ ਇਹ ਚੀਜ਼ ਕੀ ਹੈ ਜੀ? ਆਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ, ਪਹਿਲੀ ਵਾਰ ਦੇਖੀ ਜੀ।
ਇਹ ਚੀਜ਼ ਤਾਂ ਜੀ ਘੜੁੱਕਾ ਬਣਾਇਆ ਜੀ ਜੀਪ ਤੋਂ।
ਅੱਛਾ, ਜੀਪ ਤੋਂ ਮੋਡੀਫਾਈਡ ਕਰਿਆ। ਇਹ ਕਿਹੜਾ ਮਾਡਲ ਹੈ ਜੀ?
ਇਹ ਮੇਰੇ ਵਾਲਾ ਮਾਡਲ ਹੈ ਜੀ।
<laughs> ਠੀਕ, ਮੈਨੂੰ ਤਾਂ ਲੱਗ ਰਿਹਾ ਤੁਹਾਡੇ ਤੋਂ ਵੀ ਪੁਰਾਣਾ ਮਾਡਲ ਹੈ।
ਹਾਂਜੀ, ਹੋ ਸਕਦਾ ਜੀ।
ਅੱਛਾ ਜੀ, ਅੱਛਾ ਇਹ ਦੱਸੋ ਜੀ ਸਰ, ਕੀ ਕੀ ਬਣਾਉਂਦੇ ਹੋ?
ਅਸੀਂ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਅੱਛਾ ਜੀ।
ਮੱਖਣ, ਲੱਸੀ।
ਵਾਹ ਜੀ ਵਾਹ, ਸ਼ਾਨਦਾਰ। ਯਾਨੀ ਸਾਰਾ ਪੰਜਾਬੀ ਸਟਾਈਲ।
ਪੰਜਾਬੀ ਸਟਾਈਲ।
ਉਹ ਚੁੱਲ੍ਹੇ ਤੇ ਬਣਦਾ ਕਿ ਗੈਸ ਤੇ?
ਚੁੱਲ੍ਹੇ ਤੇ ਘਰੇ ਬਣਦਾ ਜੀ।
ਅੱਛਾ ਜੀ।
ਸਿਸਟਮ।
ਅੱਛਾ, ਇੱਧਰ ਕੁਝ ਨਹੀਂ ਬਣਦਾ?
ਕੁਝ ਨਹੀਂ ਬਣਦਾ ਜੀ।
ਵਾਹ ਜੀ ਵਾਹ, ਸ਼ਾਨਦਾਰ, ਤੁਸੀਂ ਤਾਂ ਬਹੁਤ ਵਧੀਆ ਲੱਗ ਰਹੇ ਜੀ। ਆਹ ਨੇੜੇ ਆਓ ਜਰਾ, ਨੇੜੇ ਆਓ ਇਹਦੇ। ਇਹ ਤਾਂ ਸਨੀ ਦਿਓਲ ਦਾ ਲੱਗ ਰਿਹਾ ਟਰੱਕ।
ਹਾਂਜੀ, ਹਾਂਜੀ।
ਗਦਰ ਫਿਲਮ ਵਾਲਾ।
ਹਾਂਜੀ, ਬਿਲਕੁਲ ਉਹੀ ਹੈ ਜੀ।
ਇੱਕ ਵਾਰ ਦਿਖਾ ਦਿਓ, ਆਪਣੀ ਰਸੋਈ ਵੀ ਦਿਖਾ ਦਿਓ ਜੀ।
ਆਓ ਜੀ, ਆਓ ਜੀ।
ਚਲੋ ਜੀ, ਚਲੋ, ਚਲੋ, ਚਲੋ। ਕਿੱਥੋਂ ਰਸਤਾ ਹੈ ਜੀ?
ਹਾਂ, ਇੱਥੋਂ ਦੀ ਆਓ ਜੀ,
ਸ਼ਾਨਦਾਰ, ਸ਼ਾਨਦਾਰ। ਇਹ ਤੁਸੀਂ ਪਹਿਲਾਂ ਕਿੱਥੇ ਸੀਗੇ ਜੀ, ਛੁਪੇ ਬੈਠੇ?
ਪਹਿਲਾਂ ਅਸੀਂ
ਲੱਭੇ ਨਹੀਂ ਤੁਸੀਂ। ਹਾਂਜੀ, ਇਸ ਤੋਂ ਪਹਿਲਾਂ ਕਿੱਥੇ ਸੀਗੇ?
ਅਸੀਂ ਪਹਿਲਾਂ, ਮੈਂ ਟਰੱਕ ਚਲਾਉਂਦਾ ਸੀਗਾ ਜੀ।
ਟਰੱਕ ਚਲਾਉਂਦੇ ਸੀਗੇ, ਵਾਹ ਜੀ ਵਾਹ। ਇਹ ਫਿਰ ਕਿਸ ਤਰ੍ਹਾਂ ਸੋਚਿਆ ਸੀ ਆਹ ਕੰਮ ਕਰੀਏ?
ਬਸ ਸੋਚਿਆ ਜੀ, ਮਨ 'ਚ ਆ ਗਿਆ ਵੀ ਇਹ ਬਹੁਤ ਵਧੀਆ ਧੰਦਾ ਹੈ।
ਅੱਛਾ ਜੀ।
ਤੇ ਬਣਾਈਏ।
ਵਾਹ ਜੀ ਵਾਹ, ਅੰਦਰ ਤਾਂ ਠੰਡਕ ਬਹੁਤ ਹੈ ਜੀ।
ਹਾਂਜੀ, ਆਹ ਦੇਖੋ ਜੀ।
ਅੱਛਾ ਜੀ, ਇਹ ਕੀ ਚੀਜ਼ ਹੈ ਜੀ, ਕੀ ਬਣਿਆ?
ਇਹ ਰਾਜਮਾ ਜੀ।
ਰਾਜਮਾ।
ਹਾਂਜੀ।
ਵਾਹ ਜੀ, ਪੰਜਾਬ, ਪੂਰਾ ਪੰਜਾਬੀ ਸਟਾਈਲ ਪੂਰਾ। ਇਹ ਜਿਹੜੇ ਮਟਕੇ, ਗੜਵੀਆਂ।
ਤੇ ਸਰਸੋਂ ਦਾ ਸਾਗ ਜੀ।
ਸਰਸੋਂ ਦਾ ਸਾਗ।
ਹਾਂਜੀ।
ਇਹ ਤਾਂ ਕੋਈ ਨਹੀਂ ਬਣਾਉਂਦਾ ਜੀ ਇੱਥੇ ਪੂਰੇ ਮੋਹਾਲੀ 'ਚ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਇਕੱਲੇ ਹਾਂ ਇੱਥੇ?
ਇਹ ਕੜ੍ਹੀ ਆ ਜੀ।
ਕੜ੍ਹੀ।
ਕੜ੍ਹੀ।
ਅੱਛਾ, ਸਾਰਾ ਸ਼ੁੱਧ ਆਪਣਾ ਉਹ ਹੈਗਾ ਵੈਜ।
ਹਾਂਜੀ, ਹਾਂਜੀ, ਵੈਜ। ਅੱਛਾ, ਬਿਲਕੁਲ ਘਰ ਬਣ ਕੇ ਆਉਂਦਾ ਜੀ।
ਕਿੰਨਾ ਟਾਈਮ ਹੋਇਆ ਇੱਥੇ ਆਏ ਹੋਏ?
ਸਾਨੂੰ ਥੋੜੇ ਦਿਨ ਹੋਏ ਨੇ, ਇੱਕ ਹਫ਼ਤਾ ਹੋਇਆ ਜੀ ਹਾਲੇ।
ਅੱਛਾ, ਇੱਕ ਹਫ਼ਤਾ, ਨਏ ਹੋ ਇਸ ਲਾਈਨ 'ਚ?
ਨਏ ਆ ਜੀ, ਨਏ।
ਮੈਂ ਵੀ ਬੋਲਾਂ, ਪਹਿਲਾਂ ਦੇਖਿਆ ਨਹੀਂ ਤੁਹਾਨੂੰ। ਹਾਂਜੀ, ਔਰ ਇੱਕ ਵਾਰ ਪੂਰਾ ਟੂਰ ਕਰਾ ਦਿਓ ਜੀ ਇਹਦਾ ਕਿਚਨ ਦਾ। ਅੱਛਾ ਜੀ, ਚਾਵਲ, ਸਾਰਾ ਕੁਝ ਘਰੋਂ ਬਣ ਕੇ ਆਉਂਦਾ ਜੀ।
ਹਾਂਜੀ।
ਸ਼ਾਨਦਾਰ, ਸਲਾਦ ਸਲੂਦ ਪੂਰਾ।
ਉਹ ਮੂਲੀ ਪਈ ਆ ਜੀ, ਇਹ ਮੱਖਣ ਜੀ।
ਮੱਖਣ ਜੀ।
ਘਰ ਦਾ ਮੱਖਣ।
ਇਹ ਵੀ ਘਰ ਦਾ ਹੀ ਹੈ ਜੀ?
ਹਾਂਜੀ, ਹਾਂਜੀ।
ਆਪ ਹੀ ਬਣਾਉਂਦੇ ਤੁਸੀਂ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਸ਼ਾਨਦਾਰ, ਯਾਨੀ ਕਿ ਪਿੰਡ ਵਾਲਾ ਸਵਾਦ ਮਿਲੂਗਾ ਸਾਨੂੰ, ਹੈ ਨਾ?
ਆਹ ਗੁੜ ਦੇਖੋ ਜੀ।
ਗੁੜ, ਅੱਛਾ, ਐਂਡ ਦੇ ਵਿੱਚ, ਮਤਲਬ ਖਾਣਾ ਖਾਣ ਦੇ ਇਹ ਵੀ ਘਰ ਦਾ ਹੀ ਹੈ ਜੀ?
ਖਾਣਾ ਖਾਣ ਤੋਂ ਬਾਅਦ ਗੁੜ। ਘਰ ਦਾ ਗੁੜ ਜੀ।
ਵਾਹ ਜੀ, ਸ਼ੱਕਰ ਵੀ ਪਈ ਹੈ, ਸਭ ਕੁਝ।
ਸ਼ੱਕਰ ਹੈ ਜੀ।
ਤੁਸੀਂ ਤਾਂ ਪੂਰਾ ਪੰਜਾਬੀਆਂ ਵਾਲਾ ਸਟਾਈਲ ਕਰਿਆ ਹੋਇਆ।
ਹਾਂਜੀ।
ਤੇ ਵਾਹ ਜੀ, ਵਾਹ ਜੀ, ਵਾਹ।
ਇਹ ਫੁਲਕੇ ਜੀ ਮੱਕੀ ਦੇ।
ਮੱਕੀ ਦੀ ਰੋਟੀ, ਨਿਬੜ ਗਿਆ ਕੰਮ, ਹੈ ਨਾ?
ਨਾ, ਨਾ, ਨਿਬੜ ਗਿਆ ਨਹੀਂ, ਹਲੇ ਉੱਪਰ ਭਰਿਆ ਪਿਆ ਜੀ, ਗਰਮ ਜੀ।
ਵਾਹ ਜੀ ਵਾਹ, ਇਹ ਤੁਸੀਂ ਪੂਰਾ ਰੱਖਿਆ ਹੋਇਆ ਜੀ, ਪੂਰਾ ਸਾਥ। ਮੱਕੀ ਦੀ ਰੋਟੀ।
ਹਾਂਜੀ।
ਚੁੱਲ੍ਹੇ ਦੀ ਬਣੀ।
ਚੁੱਲ੍ਹੇ ਦੀ ਬਣੀ।
ਆਹ ਲੱਗ ਰਿਹਾ ਜੀ ਪਤਾ, ਚੁੱਲ੍ਹੇ ਤੋਂ ਬਣੀ ਹੋਈ ਹੈ।
ਹਾਂਜੀ, ਹਾਂਜੀ।
ਸ਼ਾਨਦਾਰ, ਗਰਮਾ ਗਰਮ।
ਹਾਂਜੀ, ਹਾਂਜੀ।
ਸਰਦਾਰ ਜੀ, ਇਹ ਦੱਸੋ ਸੀ, ਇਹ ਸੋਚਿਆ ਕਿਸ ਤਰ੍ਹਾਂ ਕਿ ਮੈਂ ਆਹ ਜੀਪ ਦੇ ਵਿੱਚ ਖੋਲਾਂ ਜਰਾ ਆਪਣਾ ਇਹ ਢਾਬਾ ਛੋਟਾ ਜਿਹਾ?
ਸੋਚਿਆ ਫਿਰ ਮਨ 'ਚ ਇਹੀ ਆਇਆ ਜੀ, ਹੋਰ ਕੰਮਾਂ 'ਚ ਕੋਈ ਦਮ ਰਿਹਾ ਨਹੀਂ।
ਅੱਛਾ ਜੀ।
ਇੱਕ ਉਮਰ ਦੇ ਲਿਹਾਜ਼ ਨਾਲ।
ਹਾਂ।
ਵੀ ਚਲੋ ਬਹਿ ਕੇ ਆਪਦਾ।
ਅੱਛਾ, ਇਸ ਤੋਂ ਪਹਿਲਾਂ ਟਰੱਕ ਚਲਾਉਂਦੇ ਸੀ?
ਹਾਂਜੀ, ਹਾਂਜੀ, ਟਰੱਕ ਚਲਾਉਂਦੇ ਸੀ।
ਫਿਰ ਕਿੱਥੇ ਕਿੱਥੇ, ਕਿਹੜੇ ਕਿਹੜੇ ਰੂਟ ਗਏ?
All India.
All India?
All over.
ਫਿਰ ਵੀ ਕਿੱਥੇ ਕਿਹੜੇ, ਕੰਨਿਆ ਕੁਮਾਰੀ ਗਏ?
ਹਾਂਜੀ, ਕੰਨਿਆ ਕੁਮਾਰੀ।
ਅੱਛਾ ਜੀ।
ਹਾਂਜੀ।
ਆ ਸਿੱਕਿਮ ਵਗੈਰਾ ਗਏ?
ਸਿੱਕਮ, ਭੂਟਾਨ।
ਟਰੱਕ ਚਲਾਇਆ ਤੁਸੀਂ ਪੂਰੀ ਜ਼ਿੰਦਗੀ?
ਟਰੱਕ ਚਲਾਇਆ ਜੀ 40 ਸਾਲ।
ਤੇ ਅੱਛਾ, ਫਿਰ ਇਹ ਸੋਚਿਆ ਤੁਸੀਂ ਕਿ ਵੀ ਖਾਣੇ ਦਾ ਕੰਮ ਠੀਕ ਹੈ, ਢਾਬਾ ਇੱਕ ਵਾਰ ਦਿਖਾ ਦਿਓ ਇੰਜਨ ਇਹਦਾ, ਮੈਂ ਦੇਖਿਆ।
ਹਾਂਜੀ, ਹਾਂਜੀ, ਬਹਿ ਕੇ ਚਲੋ ਆਪਾਂ।
ਆਹ ਪੀਟਰ ਇੰਜਣ ਹੈ ਜੀ।
ਵਾਹ ਜੀ ਵਾਹ ਜੀ ਵਾਹ, ਇਹ ਤਾਂ ਆਪਣਾ ਉਹ ਜਨਰੇਟਰ ਲੱਗ ਰਿਹਾ ਜੀ।
ਹਾਂਜੀ, ਹਾਂ।
ਅਵਿਸ਼ਕਾਰ ਤੁਸੀਂ ਕਰਿਆ?
ਹਾਂਜੀ, ਹਾਂਜੀ, ਹਾਂਜੀ।
ਇਹ ਵੀ ਤੁਹਾਡਾ ਹੀ ਅਵਿਸ਼ਕਾਰ?
ਹਾਂਜੀ, ਹਾਂਜੀ, ਆਪਣਾ ਹੀ ਹੈ ਜੀ।
ਵਾਹ ਜੀ ਵਾਹ। ਇਹ ਕਿਸ ਤਰ੍ਹਾਂ ਸੋਚ ਲਿਆ ਤੁਸੀਂ?
ਹਾਂਜੀ, ਮਨ ਚ ਆ ਹਾਂਜੀ, ਚੱਲਦਾ ਜੀ।
ਲਾਈਟਾਂ ਲੂਈਟਾਂ, ਇਹ ਚੱਲਦਾ ਵੀ ਹੈ? ਅੱਛਾ, ਚੱਲਦਾ, ਮਤਲਬ ਇੱਥੋਂ ਤੁਸੀਂ ਘਰ ਲੈ ਕੇ ਜਾਂਦੇ ਹੋ ਰਾਤ ਨੂੰ?
ਹਾਂਜੀ, ਘਰ ਲੈ ਕੇ ਜਾਂਦੇ ਹਾਂ।
ਫਿਰ ਸਵੇਰੇ ਲੈ ਕੇ ਵੀ ਆਉਂਦੇ?
ਸਵੇਰੇ ਲੈ ਕੇ ਆਉਂਦੇ ਹਾਂ ਜੀ।
ਤੇ ਸਟਾਰਟਿੰਗ ਸਵੇਰੇ ਉੱਠ ਕੇ ਕਿੰਨੇ ਵਜੇ ਤਿਆਰੀ ਕਰਦੇ ਹੋ ਤੁਸੀਂ ਖਾਣਾ?
ਅਸੀਂ ਸਵੇਰੇ 3:30 ਵਜੇ ਉੱਠ ਖੜ੍ਹਦੇ ਹਾਂ ਜੀ।
ਓਹੋ, ਇੰਨੀ ਛੇਤੀ?
ਹਾਂਜੀ।
3:30।
ਫਿਰ ਸਾਗ ਬਣਨ ਨੂੰ ਲੱਗਦੇ 2.5-3 ਘੰਟੇ ਲੱਗ ਜਾਂਦੇ ਆ।
ਹਾਂ, ਟਾਈਮ ਤਾਂ ਲੱਗਦਾ ਜੀ ਸਾਗ ਨੂੰ।
ਹਾਂ, 7 ਵਜੇ ਤੋਂ ਤਿਆਰੀ ਹੁੰਦੀ ਹੈ ਸਾਡੀ।
ਹਾਂ, ਅੱਛਾ ਜੀ।
3.5 ਘੰਟਿਆਂ 'ਚ।
ਠੀਕ। ਨਹੀਂ, ਇਹ ਤੁਸੀਂ ਬਣਾਉਂਦੇ ਹੋ ਕਿ ਮੈਡਮ ਬਣਾਉਂਦੇ ਆ?
ਨਹੀਂ, ਮੈਡਮ ਬਣਾਉਂਦੇ ਨੇ।
ਅੱਛਾ, ਉਹਨਾਂ ਦਾ ਯੋਗਦਾਨ ਹੈ।
ਨਾਲ ਹੈਲਪ ਕਰਦੇ ਹਾਂ ਅਸੀਂ।
ਹੈਲਪ ਤੁਸੀਂ ਕੀ ਪਿਆਜ਼ ਪਿਊਜ਼ ਕੱਟਦੇ ਹੋ?
ਹਾਂਜੀ, ਪਿਆਜ਼ ਕੱਟਦੇ ਹਾਂ ਅਸੀਂ, ਸਾਗ ਚੀਰਦੇ ਹਾਂ ਅਸੀਂ। ਅੱਛਾ, ਮਸ਼ੀਨ ਨਾਲ।
ਸਾਗ, ਵਾਹ ਜੀ ਵਾਹ।
ਹਾਂਜੀ।
ਪੂਰਾ ਪੇਂਡੂ ਸਟਾਈਲ ਮਤਲਬ।
ਪੇਂਡੂ ਸਟਾਈਲ ਜੀ, ਬਿਲਕੁਲ ਜੀ। ਸਭ ਜਿੰਨਾ ਵੀ ਬਣਦਾ ਜੀ ਖਾਣਾ ਪੀਣਾ, ਸਭ ਦੇਸੀ ਘਿਓ 'ਚ।
ਅੱਛਾ ਜੀ।
ਹਾਂ, ਰੋਟੀ ਵੀ ਮੈਂ ਦੇਸੀ ਘਿਓ 'ਚ
ਵਾਹ ਜੀ, ਸ਼ਾਨਦਾਰ। ਇਹ ਤੁਸੀਂ ਪਹਿਲਾਂ ਕਿੱਥੇ ਛੁਪੇ ਬੈਠੇ ਸੀਗੇ? ਪਹਿਲਾਂ ਕਿਉਂ ਨਹੀਂ ਮਿਲੇ ਮੈਨੂੰ?
ਪਹਿਲਾਂ ਸਬੱਬ ਹੀ ਨਹੀਂ ਹੋਇਆ ਜੀ ਕਦੇ।
ਅੱਛਾ ਜੀ।
ਹਾਂਜੀ।
ਆਹ ਜਿਹੜਾ ਬਾਹਰ ਨੂੰ ਦੌੜਦੇ ਲੋਕੀ Canada, ਅਮਰੀਕਾ।
ਨਾ, ਨਾ, ਆਪਾਂ ਨਹੀਂ ਕਹਿੰਦੇ ਜੀ ਜਾਓ।
ਅੱਛਾ।
ਉੱਥੇ ਜਾ ਕੇ ਵੀ ਇਹੀ ਕੁਛ ਕਰਨਾ ਹੈ।
ਹਾਂ, ਫਰੀਡਮ ਹੈ ਪੂਰੀ, ਫੁੱਲ ਆਜ਼ਾਦੀ ਹੈ।
ਇੱਥੇ ਆਪਣੇ ਘਰੇ ਕਰੋ। ਸਭ ਤੋਂ ਵਧੀਆ ਜੀ।
ਮੈਂ ਤੁਹਾਡਾ ਗੱਲਾਂ ਗੱਲਾਂ 'ਚ ਨਾਂ ਪੁੱਛਣਾ ਭੁੱਲ ਗਿਆ, ਕੀ ਨਾਮ?
ਗੁਲਾਬ ਸਿੰਘ।
ਗੁਲਾਬ ਸਿੰਘ ਜੀ, ਵਾਹ ਜੀ। ਕਿਹੜਾ ਪਿੰਡ, ਕਿੱਥੋਂ ਆਉਂਦੇ
ਗੁਲਾਬ ਸਿੰਘ ਢੀਂਡਸਾ, ਡਿਸਟ੍ਰਿਕਟ ਸੰਗਰੂਰ।
ਅੱਛਾ।
ਤਹਿਸੀਲ ਸੁਨਾਮ।
ਤੁਸੀਂ ਇੰਨੀ ਦੂਰੋਂ ਆਉਂਦੇ ਹੋ ਇੱਥੇ?
ਹਾਂਜੀ, ਪਿੰਡ ਤਰੰਜੀ ਖੇੜਾ।
ਕਿੰਨਾ ਕਿਲੋਮੀਟਰ ਹੋਣਾ ਇੱਥੋਂ?
ਨਹੀਂ, ਅਸੀਂ ਉਰੇ ਰਿਹਾਇਸ਼ ਕਰ ਲਈ ਜੀ ਆ ਕੇ।
ਅੱਛਾ।
ਇੱਥੋਂ ਤਾਂ 120 ਕਿਲੋਮੀਟਰ ਪੜ ਜਾਂਦਾ ਜੀ।
ਅੱਛਾ, ਅੱਛਾ, ਯਾਨੀ ਕਿ ਡੇਲੀ ਆਣਾ ਜਾਣਾ।
ਹਾਂ।
ਤੁਸੀਂ ਆਪ ਹੀ ਡਰਾਈਵ ਕਰਦੇ ਹੋ?
ਨਹੀਂ, ਨਹੀਂ, ਅਸੀਂ ਇੱਥੇ ਹੀ ਰਹਿੰਦੇ ਹਾਂ ਜੀ, ਇੱਥੋਂ 10 ਕਿਲੋਮੀਟਰ ਤੇ।
ਅੱਛਾ ਜੀ।
ਲਾਂਡਰਾਂ।
ਠੀਕ, ਠੀਕ, ਠੀਕ। ਆਹ ਵਧੀਆ ਜੀ, ਖਿੜਕੀ ਛੋਟੀ ਜੀ, ਹਵਾਦਾਰ ਖਿੜਕੀ ਹੈ ਜੀ। ਅੱਛਾ, ਆਹ ਬਾਹਰ ਸਿਟਿੰਗ ਏਰੀਆ ਤੁਹਾਡਾ ਨਾ?
ਹਾਂਜੀ, ਹਾਂਜੀ, ਹਾਂਜੀ।
ਸ਼ਾਨਦਾਰ ਜੀ, ਸ਼ਾਨਦਾਰ। ਤੇ ਫਿਰ ਟਾਈਮਿੰਗ ਦੱਸੋ, ਕਿੰਨੇ ਤੋਂ ਕਿੰਨੇ ਬੈਠਦੇ ਹੋ ਤੁਸੀਂ?
ਅਸੀਂ ਸਵੇਰ 7 ਤੋਂ ਸ਼ਾਮੀ 5 ਵਜੇ ਤੱਕ।
ਮਜ਼ਾ ਆ ਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ, ਹਾਂਜੀ।
ਔਰ ਜਿਸ ਤਰ੍ਹਾਂ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 64 ਸਾਲ ਦੀ ਹੈ ਜੀ।
64 ਸਾਲ ਦੀ, ਵਾਹ ਜੀ ਵਾਹ। ਹਜੇ ਵੀ ਤੁਸੀਂ ਐਨ 55 ਦੇ ਲੱਗ ਰਹੇ ਹੋ।
ਹਾਂਜੀ, ਹਾਂ।
<laughs> 55 ਦੇ ਲੱਗ ਰਹੇ ਹੋ।
ਹਾਂਜੀ, ਹਾਂਜੀ।
ਸਹੀ ਦੱਸ ਰਹੇ। ਤਾਂ ਇਹੀ ਰਾਜ਼ ਹੈ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਇਹੀ ਰਾਜ਼ ਹੈ ਤੁਹਾਡੀ ਅੱਛਾ, ਵਾਹ ਜੀ, ਬਹੁਤ ਵਧੀਆ ਜੀ।
ਹਾਂਜੀ, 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 ਇਹੀ
ਜਿਹੜਾ ਬੰਦਾ ਦੇਖੂਗਾ, ਉਹ ਜ਼ਰੂਰ ਐਪਰੀਸ਼ੀਏਟ ਕਰੂਗਾ। ਬਾਹਰ ਬੜੇ ਮੈਸੇਜ ਆਉਂਦੇ ਬਾਹਰੋਂ ਮੈਨੂੰ।
ਮੇਰੀ ਇੱਕ ਬੇਨਤੀ ਹੈ ਜੀ, ਜਿਹੜੇ ਬਾਹਰ ਜਾਂਦੇ ਨੇ, ਬਿਲਕੁਲ ਨਾ ਜਾਣ। ਇੱਥੇ ਹੀ ਆਪਣੇ ਬਹੁਤ ਕੁਛ ਹੈ ਰੁਜ਼ਗਾਰ ਕਰਨ ਨੂੰ, ਬਾਹਰ ਵੀ ਇਹੀ ਕੁਛ ਕਰਨਾ ਹੈ।
ਬਿਲਕੁਲ ਜੀ।
50-50 ਲੱਖ, 30-30 ਲੱਖ, 20-20 ਲੱਖ ਰੁਪਇਆ ਲਾ ਕੇ ਜਾਂਦੇ ਨੇ, ਬਿਲਕੁਲ ਬਾਹਰ ਨਾ ਜਾਣ।
ਬਿਲਕੁਲ ਜੀ, ਇੱਥੇ ਬਹੁਤ ਬਹੁਤ ਰੋਜ਼ਗਾਰ ਹੈ।
ਹਾਂ, ਬਹੁਤ ਰੁਜ਼ਗਾਰ ਹੈ, ਵਧੀਆ ਪੈਸਾ ਕਮਾਉਣ ਨੂੰ ਬਣਦਾ ਜੀ।
ਬਿਲਕੁਲ। ਬਹੁਤ ਅੱਛਾ ਲੱਗਿਆ ਜੀ, ਤੁਸੀਂ ਬੜੇ ਗਿਆਨ ਦੀ ਗੱਲਾਂ ਦੱਸੀ।
ਹਾਂਜੀ, ਹਾਂਜੀ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਬੜਾ ਕੀਮਤੀ ਸਮੇਂ ਦਿਆ ਤੁਸੀਂ।
ਧੰਨਵਾਦ ਜੀ, ਸ਼ੁਕਰੀਆ।
ਸ਼ਾਨਦਾਰ ਜੀ। ਇਹ ਮੈਨੂੰ ਨਾ ਤੁਹਾਡਾ ਟਰੱਕ ਬੜਾ ਵਧੀਆ ਲੱਗਿਆ, ਆਹ ਤੁਹਾਡੀ ਗੱਡੀ ਬਹੁਤ ਵਧੀਆ ਲੱਗੀ। ਹਾਂਜੀ, ਨਮਸਤੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ, ਇਹ ਦੱਸੋ ਜੀ ਕਿ ਵੀ ਸਰੋਂ ਦਾ ਸਾਗ ਸਰਦਾਰ ਜੀ ਬਣਾਉਂਦੇ ਕਿ ਤੁਸੀਂ ਬਣਾਉਂਦੇ ਹੋ?
ਨਾ, ਅਸੀਂ ਬਣਾਉਂਦੇ ਹਾਂ ਜੀ।
ਤੁਸੀਂ ਬਣਾਉਂਦੇ ਹੋ? ਅੱਛਾ, ਉਹ ਸਿਰਫ ਪਿਆਜ਼ ਵੀ, ਲਸਣ ਵਗੈਰਾ ਕੱਟਦੇ?
ਹਾਂਜੀ, ਹਾਂ, ਕੱਟਦੇ ਨੇ।
ਅੱਛਾ, ਫਿਰ ਕਿੰਨਾ ਟਾਈਮ ਲੱਗਦਾ ਜੀ ਇੱਕ, ਮਤਲਬ ਸਰੋਂ ਦੇ ਸਾਗ ਨੂੰ ਕਿੰਨਾ ਟਾਈਮ ਲੱਗਦਾ?
3-4 ਘੰਟੇ ਲੱਗ ਜਾਂਦੇ।
3-4 ਘੰਟੇ। ਹਾਂਜੀ, ਹਾਂ। ਫਿਰ ਤੁਸੀਂ ਯਾਨੀ ਪੂਰਾ
ਪਹਿਲਾਂ ਧੋਂਦੇ ਹਾਂ ਜੀ, ਫਿਰ ਉਹਨੂੰ ਕੱਟਦੇ ਹਾਂ, ਸੁਕਾਉਂਦੇ ਹਾਂ। ਅੱਛਾ। ਫਿਰ ਬਣਾਉਂਦੇ ਹਾਂ।
ਫਿਰ ਸਾਰਾ ਦੇਸੀ ਘਿਓ?
ਹਾਂ, ਦੇਸੀ ਘਿਓ।
ਥਾਲੀ ਜਿਹੜੀ ਆਪਣਾ ਥਾਲੀ ਕਿੰਨੇ ਦੀ ਹੈਗੀ?
100 ਰੁਪਏ ਦੀ।
100 ਰੁਪਏ ਦੀ? ਕੀ ਕੀ ਮਿਲਦਾ ਜੀ ਉਸ 'ਚ?
ਉਹ 'ਚ ਸਾਗ ਜੀ ਸਰੋਂ ਦਾ।
ਅੱਛਾ।
ਮੱਖਣ।
ਅੱਛਾ।
ਤੇ ਮੱਕੀ ਦੀ ਰੋਟੀ।
ਮੱਕੀ ਦੀ ਰੋਟੀ।
ਸਲਾਦ।
ਸਲਾਦ।
ਲੱਸੀ ਦਾ ਗਲਾਸ।
ਲੱਸੀ ਵੀ ਵਿੱਚ ਆ? ਵਾਹ ਜੀ ਵਾਹ, ਫ੍ਰੀ ਹੈ ਜੀ ਲੱਸੀ ਵਿੱਚ?
ਹਾਂਜੀ, ਲੱਸੀ ਫ੍ਰੀ।
ਵਾਹ ਜੀ, ਕੰਪਲੀਮੈਂਟਰੀ ਹੈ। ਸ਼ਾਨਦਾਰ। ਠੀਕ ਹੈ ਜੀ, ਸਵਾਦ, ਨਮਕ ਮਿਰਚ ਓਕੇ, ਕੋਈ ਕਮੀ ਪੇਸ਼ੀ ਤਾਂ ਨਹੀਂ?
ਵਧੀਆ ਵਧੀਆ, ਪਾਸ ਹੋ ਜੀ, ਪਾਸ। ਵਧੀਆ ਜੀ, ਤੁਸੀਂ ਫੱਟੇ ਚੱਕਤੇ ਜੀ ਸਰਦਾਰ ਜੀ। ਬਹੁਤ ਅੱਛਾ ਲੱਗਿਆ ਜੀ ਤੁਹਾਡਾ ਇਹ ਬੜਾ ਸੈਟਅਪ ਬੜਾ ਅੱਛਾ ਲੱਗਿਆ ਜੀ। ਕੋਈ ਪੂਰੇ ਟਰਾਈ ਸਿਟੀ 'ਚ ਨਹੀਂ ਹੋਣਾ ਇਹੋ ਜਿਹਾ ਸੈਟਅਪ, ਪੂਰੇ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਕਿਤੇ ਨਹੀਂ ਹੋਣਾ। ਬਹੁਤ ਅੱਛਾ ਲੱਗਾ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਠੀਕ ਹੈ।
ਫੇਰ ਆਉਂਗੇ ਕਿਸੇ ਦਿਨ। ਫੈਮਿਲੀ ਨੂੰ ਲੈ ਕੇ।
ਠੀਕ ਹੈ, ਜ਼ਰੂਰ।